ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਵਿਚਾਰ ਵੇਖਦਾ ਹੈ। ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਨੀਅਤ ਵੇਖਦਾ ਹੈ। ਸਮਾਜ ਕ੍ਰਿਤ ਵੇਖਦਾ ਹੈ, ਪਰਮਾਤਮਾ ਸੋਚਣੀ ਵੇਖਦਾ ਹੈ, ਯਾਦਾਂ ਨੂੰ ਵੇਖਦਾ ਹੈ। ਧਿਆਨ ਨਾਲ ਸੁਣਨਾ। ਇਹਦੇ ਉੱਤੇ ਮੈਂ ਥੋੜਾ ਜਿਹਾ ਇਤਿਹਾਸਕ ਦੋ ਟੂਕ ਦੇ ਕੇ ਸਪਸ਼ਟ ਕਰਾਂ। ਸ਼੍ਰੀ ਰਾਮ ਦੇ ਪਿਤਾ ਦਸ਼ਰਥ ਸ਼ਿਕਾਰ ਖੇਡਣ ਲਈ ਨਿਕਲੇ। ਸ਼ਿਕਾਰ ਹੱਥ ਨਹੀਂ ਆਇਆ, ਸੰਧਿਆ ਹੋ ਗਈ, ਸੂਰਜ ਡੁੱਬ ਚੱਲਿਆ, ਹਲਕਾ ਜਿਹਾ ਅੰਧੇਰਾ ਹੋਣ ਲੱਗਾ। ਘਰ ਨੂੰ ਵਾਪਸ, ਬਈ ਸੰਧਿਆ ਹੋ ਗਈ, ਹੁਣ ਪੂਜਾ ਪਾਠ ਦਾ ਸਮਾਂ, ਚਲੋ ਵਾਪਸ ਜਾਣ ਲੱਗੇ। ਰਸਤੇ 'ਚ ਸਰੋਵਰ ਸੀ ਤੇ ਦਸ਼ਰਥ ਨੂੰ ਐਸਾ ਲੱਗਿਆ ਜਿਵੇਂ ਕੋਈ ਹਿਰਨ ਪਾਣੀ ਪੀ ਰਿਹਾ ਹੈ ਸਰੋਵਰ ਦੇ ਵਿੱਚ। ਐਸਾ ਪ੍ਰਤੀਤ ਹੋਇਆ, ਐਸਾ ਮਹਿਸੂਸ ਹੋਇਆ। ਪੁਰਾਣਾ ਜ਼ਮਾਨਾ, ਤੀਰ ਕਮਾਨ ਦੀ ਗੱਲ ਸੀ। ਉਹਨਾਂ ਨੇ ਕਮਾਨ ਕਮਰ ਤੋਂ ਇੱਕ ਪਾਸੇ ਕਰ ਤੀਰ ਵਿੱਚ ਚੜਾ ਦਿੱਤਾ, ਖਿੱਚਿਆ ਚਿੱਲਾ, ਨਿਸ਼ਾਨਾ ਬਣਾਇਆ, ਤੀਰ ਐਨ ਨਿਸ਼ਾਨੇ ਤੇ ਲੱਗਿਆ। ਜੈਸੇ ਨਿਸ਼ਾਨੇ ਤੇ ਲੱਗਿਆ ਤਾਂ ਚੀਖ ਨਿਕਲੀ ਤੇ ਦਸ਼ਰਥ ਹੈਰਾਨ, ਇਹ ਚੀਖ ਤੇ ਬੰਦੇ ਦੀ ਲੱਗਦੀ ਹੈ, ਇਹ ਤੇ ਕੋਈ ਮਨੁੱਖ ਲੱਗਦਾ ਹੈ। ਘੋੜਾ ਦੌੜਾਇਆ, ਜਦ ਕੋਲ ਪਹੁੰਚੇ ਆਪਣੇ ਸ਼ਿਕਾਰ ਦੇ ਤਾਂ ਕੀ ਦੇਖਦੇ ਨੇ, ਬੰਦਾ ਤੜਪਦਾ ਪਿਆ। ਇਹ ਤੇ ਤੀਰ ਬੰਦੇ ਦਾ ਸੀਨਾ ਚੀਰ ਕੇ ਲੰਘ ਗਿਆ। ਹੁਣ ਰੋਂਦੇ ਨੇ ਦਸ਼ਰਥ, ਇਹ ਕੀ ਹੋ ਗਿਆ? ਇਹ ਸਰਵਨ ਕੁਮਾਰ ਸੀ, ਆਪਣੇ ਮਾਂ-ਬਾਪ ਲਈ ਪਾਣੀ ਭਰਨ ਵਾਸਤੇ ਆਇਆ ਸੀ ਕਰਮੰਡਲ ਦੇ ਵਿੱਚ, ਅੰਧੇ ਮਾਂ-ਬਾਪ ਲਈ ਪਾਣੀ ਲੈਣ ਆਇਆ ਸੀ। ਤੇ ਦਸ਼ਰਥ ਨੇ ਖਿੱਚ ਕੇ ਬਾਣ ਮਾਰਿਆ, ਹਿਰਨ ਜਾਣ ਕੇ ਉਹ ਲੱਗਿਆ ਸ਼ਰਵਣ ਕੁਮਾਰ ਨੂੰ। ਹੁਣ ਦਸ਼ਰਥ ਜ਼ਾਰੋ ਜ਼ਾਰ ਰੋਂਦੇ ਨੇ, ਹੇ ਪ੍ਰਭੂ ਇਹ ਕੀ ਹੋ ਗਿਆ, ਇਹ ਮੇਰੇ ਕੋਲ ਕੀ ਹੋ ਗਿਆ? ਜ਼ਾਰੋ ਜ਼ਾਰ ਰੋਂਦੇ ਨੇ। ਦਸ਼ਰਥ ਘਰੋਂ ਸੋਚ ਕੇ ਨਹੀਂ ਆਇਆ ਕਿ ਮੈਂ ਸ਼ਰਵਣ ਕੁਮਾਰ ਨੂੰ ਮਾਰਨਾ ਹੈ, ਉਹਦੀ ਨੀਅਤ ਨਹੀਂ ਸੀ ਮਾਰਨ ਦੀ। ਉਹਦੇ ਵਿਚਾਰਾਂ ਦੇ ਸੋਚਣੇ ਦੇ ਵਿੱਚ ਸ਼ਰਵਣ ਕੁਮਾਰ ਨੂੰ ਮਾਰਨਾ ਹੈ ਐਸਾ ਨਹੀਂ ਸੀ, ਪਰ ਹੋ ਗਿਆ। ਕ੍ਰਿਤ ਗਲਤ ਹੋ ਗਈ ਹੈ, ਨੀਅਤ ਗਲਤ ਨਹੀਂ ਹੈ। ਕ੍ਰਿਤ ਗਲਤ ਹੋ ਗਈ ਹੈ, ਵਿਚਾਰ ਗਲਤ ਨਹੀਂ ਹੈ। ਕ੍ਰਿਤ ਗਲਤ ਹੋ ਗਈ ਹੈ, ਸੋਚਣੀ ਗਲਤ ਨਹੀਂ ਹੈ।
ਪ੍ਰਮਾਤਮਾ ਨੀਅਤ ਵੇਖਦਾ ਹੈ, ਜਗਤ ਕ੍ਰਿਤ ਵੇਖਦਾ ਹੈ। ਪ੍ਰਮਾਤਮਾ ਵਿਚਾਰ ਦੇਖਦਾ ਹੈ, ਸੰਸਾਰ ਕਿਰਦਾਰ ਵੇਖਦਾ ਹੈ, ਕ੍ਰਿਤ ਵੇਖਦਾ ਹੈ, ਕਾਨੂੰਨ ਕ੍ਰਿਤ ਵੇਖਦਾ ਹੈ। ਕਾਨੂੰਨ ਦੀ ਦ੍ਰਿਸ਼ਟੀ, ਸੰਸਾਰ ਦੀ ਦ੍ਰਿਸ਼ਟੀ 'ਚ ਦਸ਼ਰਥ ਕਾਤਲ ਹੈ, ਪਰ ਮੈਂ ਅਰਜ਼ ਕਰਾਂ ਪ੍ਰਮਾਤਮਾ ਦੀ ਦ੍ਰਿਸ਼ਟੀ 'ਚ ਨਹੀਂ ਹੈ, ਨਹੀਂ ਹੈ। ਉਹਦਾ ਇਰਾਦਾ ਹੀ ਨਹੀਂ ਸੀ ਮਾਰਨ ਦਾ, ਉਹਦੀ ਨੀਅਤ ਹੀ ਨਹੀਂ ਸੀ। ਹੋ ਗਿਆ, ਹੋ ਗਿਆ, ਕ੍ਰਿਤ ਗਲਤ ਹੋ ਗਈ ਹੈ। ਕ੍ਰਿਤ ਗਲਤ ਕਰਨੀ ਹੈ, ਇਹ ਉਸ ਦੀ ਸੋਚਣੀ ਨਹੀਂ ਸੀ, ਇਹ ਉਸ ਦੀ ਨੀਅਤ ਨਹੀਂ ਸੀ। ਇੱਕ ਦੂਸਰਾ ਉਦਾਹਰਣ ਵੀ ਦੇ ਦਿਆਂ, ਗੱਲ ਸਪਸ਼ਟ ਹੋ ਜਾਏ। ਇਹ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ ਹੈ ਇਹ ਪ੍ਰਸੰਗ ਵੀ। ਬਿਰਧ ਮਾਤਾ, ਔਰ ਇਹ ਵੀ ਬਾਰਾਮੂਲਾ, ਕਸ਼ਮੀਰ ਦਾ ਸ਼ਹਿਰ ਬਾਰਾਮੂਲਾ, ਛੇਵੇਂ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ, ਬੜਾ ਸੁੰਦਰ, ਜੇਲਮ ਦੇ ਕੰਢੇ ਤੇ ਬਣਿਆ ਹੋਇਆ। ਹੁਣ ਨਵੇਂ ਸਿਰੋਂ ਬਾਬਾ ਹਰਵੰਸ ਸਿੰਘ ਨੇ ਸੇਵਾ ਕਰਾ ਕੇ ਐਨ ਸਾਰਾ ਤਾਜ ਮਹਿਲ ਦੀ ਤਰ੍ਹਾਂ ਸੰਗਮਰਮਰ ਦਾ ਇਹ ਗੁਰਦੁਆਰਾ ਖੜਾ ਕਰ ਦਿੱਤਾ ਹੈ ਜੇਲਮ ਦੇ ਕੰਢੇ ਤੇ। ਬਹੁਤ ਸੁੰਦਰ ਦ੍ਰਿਸ਼ ਪੇਸ਼ ਕਰਦਾ ਹੈ। ਛੇਵੇਂ ਪਾਤਸ਼ਾਹ ਘੋੜੇ ਤੇ ਅਸਵਾਰ ਜੇਲਮ ਦੇ ਕੰਢੇ ਚਲੇ ਆ ਰਹੇ ਨੇ। ਨਾਲ ਸਿੱਖ ਸੰਗਤਾਂ ਨੇ, ਇੱਕ ਬਿਰਧ ਮਾਤਾ ਨੇ ਸਤਿਗੁਰਾਂ ਦੇ ਘੋੜੇ ਦੀ ਲਗਾਮ ਪਕੜ ਲਈ ਤੇ ਹੱਥ ਜੋੜ ਕੇ ਕਹੀ ਜਾਂਦੀ ਹੈ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ। ਵਿਚਾਰੀ ਅਨਪੜ੍ਹ ਸੀ, ਪਤਿਤ ਤੇ ਪਤਿਤ ਪਾਵਨ ਦੇ ਅਰਥਾਂ ਦਾ ਨਹੀਂ ਪਤਾ ਸੀ, ਪਰ ਸੁਣ ਲੈ ਕਥਾ ਕਹਾਣੀਆਂ 'ਚ ਕਿਧਰੇ ਗੱਲ ਸੁਣ ਲਈ ਵੀ ਇੰਜ ਵੀ ਆਖੀਦਾ। ਹੁਣ ਪਤਿਤ ਪਾਵਨ ਪ੍ਰਮਾਤਮਾ ਨੂੰ ਆਖੀਦਾ ਤੇ ਪਤਿਤ ਆਪਣੇ ਆਪ ਨੂੰ ਆਖੀਦਾ, ਪਰ ਇਹ ਵਿਚਾਰੀ ਮੋੜ ਬੈਠੀ ਸੁਣ ਪਤਾ ਨਹੀਂ ਸੀ। ਹੁਣ ਆਖੀ ਜਾਂਦੀ ਹੈ ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ। ਕਹਿਣਾ ਤੇ ਇੰਜ ਚਾਹੀਦਾ ਸੀ, ਮੈਂ ਪਤਿਤ ਤੁਸੀਂ ਪਤਿਤ ਪਾਵਨ, ਪਰ ਵਿਚਾਰੀ ਨੂੰ ਅਰਥਾਂ ਦਾ ਤੇ ਪਤਾ ਕੋਈ ਨਹੀਂ। ਕਹੀ ਜਾਂਦੀ ਹੈ ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ। ਬੋਲਣਾ ਕ੍ਰਿਤ ਹੈ, ਬੋਲਣਾ ਵੀ ਕ੍ਰਿਤ ਹੈ, ਕ੍ਰਿਤ ਕਰਮ ਹੈ। ਮੈਂ ਫਿਰ ਅਰਜ਼ ਕਰਾਂ, ਦੋ ਤਰ੍ਹਾਂ ਦੇ ਕਰਮ, ਕ੍ਰਿਤ ਕਰਮ ਜੋ ਸਰੀਰ ਦੇ ਤਲ ਤੇ ਪ੍ਰਗਟ ਹੋਵੇ, ਕਰਮ ਵਿਚਾਰ ਜੋ ਮਨ ਦੇ ਚੱਲਦਾ ਹੈ, ਤੋ ਕ੍ਰਿਤ ਤੇ ਗਲਤ ਹੈ ਉਸਦੀ। ਸੇਵਾਦਾਰ ਨੇ ਲਗਾਮ ਹੱਥੋਂ ਛਡਾਈ ਔਰ ਇਸ ਬੁੱਢੀ ਮਾਂ ਨੂੰ ਆਖਿਆ, ਤੈਨੂੰ ਇਤਨੀ ਵੀ ਤਮੀਜ਼ ਨਹੀਂ, ਕੀ ਆਖ ਰਹੀ ਹੈ ਤੂੰ? ਧੱਕਾ ਮਾਰ ਕੇ ਇੱਕ ਪਾਸੇ ਕੀਤਾ ਵੀ ਤੈਨੂੰ ਇਤਨੀ ਵੀ ਤਮੀਜ਼ ਨਹੀਂ, ਕੀ ਕਹਿ ਰਹੀ ਹੈ?
ਛੇਵੇਂ ਪਾਤਸ਼ਾਹ ਇੱਕਦਮ ਘੋੜੇ ਤੋਂ ਉਤਰੇ, ਮਾਤਾ ਨੂੰ ਗਲਵਕੜੀ 'ਚ ਲੈ ਲਿਆ, ਆਖਿਆ ਮਾਂ ਠੀਕ ਹੈ, ਤੂੰ ਠੀਕ ਆਖਿਆ। ਸੇਵਾਦਾਰ ਨੂੰ ਆਖਿਆ ਨਹੀਂ, ਇਸ ਤਰ੍ਹਾਂ ਨਹੀਂ ਕਹੀਦਾ। ਮਾਤਾ ਨੂੰ ਨਾਲ ਲੈ, ਆਪਣੇ ਅਸਥਾਨ ਤੇ ਲੈ, ਰੱਬੀ ਕਥਾ ਸੁਣਾਈ। ਹੈਰਾਨਗੀ, ਗੁਰਬਾਣੀ ਦਾ ਵਾਕ ਹੈ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਬਾਣੈ। ਅਗਰ ਕ੍ਰਿਤ ਗਲਤ ਹੋ ਗਈ ਹੈ ਤੇ ਨੀਅਤ ਠੀਕ ਹੈ, ਹਰੀ ਦੀ ਨਿਗਾਹ ਠੀਕ ਨੇ, ਗੁਰੂ ਦੀ ਨਿਗਾਹ ਠੀਕ ਨੇ, ਸਮਾਜ ਦੀ ਨਿਗਾਹ ਠੀਕ ਨਹੀਂ। ਸਮਾਜ ਕ੍ਰਿਤ ਨੂੰ ਵੇਖਦਾ ਹੈ, ਕਾਨੂੰਨ ਕ੍ਰਿਤ ਵੇਖਦਾ ਹੈ, ਪਰਮਾਤਮਾ ਨੀਅਤ ਵੇਖਦਾ ਹੈ। ਗੁਰੂ ਅਮਰਦਾਸ ਜੀ ਦਾ ਵਾਕ, ਕਾਹੇ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰਿਓ। ਪਰਮਾਤਮਾ ਨੀਅਤ ਵੇਖਦਾ ਹੈ, ਸੰਸਾਰ ਕ੍ਰਿਤ ਵੇਖਦਾ ਹੈ। ਸੰਸਾਰ ਦੇਖਦਾ ਮੈਂ ਕਰ ਕੀ ਰਿਹਾ, ਪਰਮਾਤਮਾ ਦੇਖਦਾ ਮੈਂ ਹਾਂ ਕੀ। ਇੱਕ ਮੇਰਾ ਕਰਨਾ ਹੈ, ਇੱਕ ਮੇਰਾ ਹੋਣਾ ਹੈ। ਮੇਰਾ ਕਰਨਾ ਸੰਸਾਰ ਵੇਖਦਾ ਹੈ, ਮੇਰਾ ਹੋਣਾ ਨਿਰੰਕਾਰ ਵੇਖਦਾ ਹੈ। ਸੰਸਾਰ ਮੇਰਾ ਫੈਸਲਾ ਕਰਦਾ ਹੈ ਮੇਰੀ ਕ੍ਰਿਤ ਦੇ ਮੁਤਾਬਕ, ਮੇਰੇ ਕਰਨੇ ਦੇ ਮੁਤਾਬਕ। ਪਰਮਾਤਮਾ ਫੈਸਲਾ ਕਰਦਾ ਹੈ ਮੇਰੇ ਹੋਣੇ ਦੇ ਮੁਤਾਬਕ, ਮੇਰੀ ਨੀਅਤ ਦੇ ਮੁਤਾਬਕ। ਇੱਕ ਮੇਰੀ ਕ੍ਰਿਤ ਹੈ, ਇੱਕ ਮੇਰੀ ਨੀਅਤ ਹੈ। ਜੋ ਮੇਰੀ ਕ੍ਰਿਤ ਹੈ ਉਹ ਮੇਰਾ ਕਰਨਾ ਹੈ, ਜੋ ਮੇਰੀ ਨੀਅਤ ਹੈ ਉਹ ਮੈਂ ਹਾਂ। ਮੈਂ ਫਿਰ ਅਰਜ਼ ਕਰਾਂ, ਮੇਰਾ ਕਰਨਾ ਵੇਖਦਾ ਹੈ ਸੰਸਾਰ, ਮੇਰਾ ਹੋਣਾ ਵੇਖਦਾ ਹੈ ਨਿਰੰਕਾਰ। ਕਰਨਾ ਤੇ ਗਲਤ ਹੋ ਗਿਆ ਸੀ ਮਾਤਾ ਕੋਲ, ਕਰਨਾ ਤੇ ਦਸ਼ਰਥ ਕੋਲ ਗਲਤ ਹੋ ਗਿਆ। ਹਜ਼ਾਰਾਂ ਇਸ ਤਰ੍ਹਾਂ ਦੀਆਂ ਸਾਖੀਆਂ ਨੇ, ਬੜੇ ਬੜੇ ਭਗਤਾਂ ਕੋਲ ਕ੍ਰਿਤ ਗਲਤ ਹੋ ਗਈ, ਬੜੇ ਬੜੇ ਸੰਤਾਂ ਕੋਲ ਕ੍ਰਿਤ ਗਲਤ ਹੋ ਗਈ, ਨੀਅਤ ਠੀਕ ਸੀ ਬੜੇ ਬੜੇ ਭਗਤਾਂ ਕੋਲ। ਇਹ ਵੀ ਮੈਂ ਅਰਜ਼ ਕਰਦੇ ਕਿਉਂਕਿ ਇੱਕ ਇੱਕ ਇਤਿਹਾਸ ਦਾ ਪੰਨਾ ਜੇ ਮੈਂ ਤੁਹਾਡੇ ਸਾਹਮਣੇ ਰੱਖਿਆ, ਗੱਲ ਬਹੁਤ ਲੰਮਕੇਗੀ, ਪਰ ਮੁਖਤਸਰ ਮੈਂ ਅਰਜ਼ ਕਰਾਂ। ਚਲੋ ਇੱਕ ਨਿੱਕੀ ਜਿਹੀ ਘਟਨਾ ਹੋਰ ਵੀ ਬਿਆਨ ਕਰਦੇ ਹਾਂ। ਸ੍ਰੀ ਕ੍ਰਿਸ਼ਨ ਚਲੇ ਗਏ ਬਿਦਰ ਦੇ ਘਰ।
ਜਦ ਘਰ ਦੇ ਵਿੱਚ ਪਹੁੰਚੇ ਨੇ, ਸਵੇਰ ਹੋ ਹਟੀ ਸੀ। ਅੰਮ੍ਰਿਤ ਵੇਲੇ ਦਾ ਨਾਮ ਅਭਿਆਸ ਕਰਕੇ ਬਿਦਰ ਘਰੋਂ ਜਾ ਚੁੱਕਿਆ ਸੀ। ਬਿਦਰ ਦੀ ਘਰ ਵਾਲੀ ਸੀ। ਅਚਾਨਕ ਕਿਸੇ ਨੇ ਦਰਵਾਜ਼ੇ ਤੇ ਦਸਤਕ ਦਿੱਤੀ ਹੈ। ਖੋਲ੍ਹਿਆ, ਦੇਖ ਕੇ ਦੰਗ ਰਹਿ ਗਈ ਹੈ, ਦਵਾਰਕਾ ਨਰੇਸ਼ ਸ੍ਰੀ ਕ੍ਰਿਸ਼ਨ ਮੇਰੇ ਬੂਹੇ ਤੇ। ਬਿਠਾਇਆ ਅੰਦਰ, ਘਰ ਟਟੋਲਦੀ ਹੈ ਬਈ ਭੇਟ ਕੀ ਕਰਾਂ, ਅਜੇ ਲੰਗਰ ਬਣਾਉਣ ਦੇ ਤੇ ਟਾਈਮ ਹੈ, ਵਕਤ ਹੈ, ਸਵੇਰੇ ਆ ਗਏ ਨੇ। ਕੇਲੇ ਪਏ ਸਨ, ਜੰਗਲ ਤੋਂ ਤੋੜ ਕੇ ਲਿਆਂਦੇ ਸਨ ਬਿਦਰ ਨੇ, ਕੇਲੇ ਪਏ ਸਨ। ਆ ਗਏ, ਛਿਲਿਆ ਕੇਲਾ, ਗਿਰੀ ਥੱਲੇ ਸੁੱਟ ਦਿੱਤੀ। ਪਿਆਰ ਇਤਨਾ ਪ੍ਰਧਾਨ ਹੋ ਗਿਆ, ਵਿਚਾਰ ਨੇ ਕੰਮ ਨਹੀਂ ਕੀਤਾ, ਸੂਝ-ਬੂਝ ਨੇ ਕੰਮ ਨਹੀਂ ਕੀਤਾ, ਛਿਲਕਾ ਅੱਗੋਂ ਪਕੜਾ ਦਿੱਤਾ। ਹੁਣ ਇਹ ਤੇ ਗਲਤ ਹੈ, ਕ੍ਰਿਤ ਤੇ ਗਲਤ ਹੋ ਗਈ। ਇੱਕ ਵਕਤ ਦਾ ਮਹਿਮਾਨ ਔਰ ਚੋਟੀ ਦਾ ਮਹਿਮਾਨ ਔਰ ਉਹ ਸੰਤ ਤੇ ਵਕਤ ਦਾ ਅਵਤਾਰੀ ਪੁਰਸ਼ ਛਿਲਕਾ। ਇਸ ਤਰ੍ਹਾਂ ਦੀਆਂ ਕਹਾਣੀਆਂ ਨਾਲ ਇਤਿਹਾਸ ਭਰਿਆ ਹੋਇਆ। ਪਰ ਕ੍ਰਿਸ਼ਨ ਵੀ ਸੋਚਦੇ ਨੇ, ਜੇ ਛਿਲਕਾ ਨਾ ਖਾਦਾ ਪ੍ਰੇਮ ਦੀ ਤੋਹੀਨ ਹੈ, ਸ਼ਰਧਾ ਦੀ ਤੋਹੀਨ ਹੈ। ਖਾ ਗਏ ਛਿਲਕਾ, ਇੱਕਦਮ ਖਾ ਗਏ। ਹੈਰਾਨਗੀ ਹੈ। ਦੂਸਰਾ ਕੇਲਾ ਛਿਲਿਆ, ਅਜੇ ਵੀ ਹੋਸ਼ ਨਹੀਂ ਆਈ। ਖੁਸ਼ੀ ਨੇ, ਆਨੰਦ ਨੇ, ਭਗਤੀ ਭਾਵਨਾ ਨੇ ਵਿਭੋਰ ਕੀਤਾ ਹੋਇਆ ਹੈ। ਗਿਰੀ ਥੱਲੇ ਸੁੱਟੀ ਹੈ, ਫਿਰ ਛਿਲਕਾ ਪਕੜਾਇਆ, ਛਿਲਕਾ ਫਿਰ ਖਾ ਗਏ। ਮੂੰਹ ਦੇ ਚ ਛਿਲਕਾ ਹੈ, ਤੀਸਰਾ ਛਿਲਕਾ ਪਕੜਾ ਰਹੀ ਹੈ ਤੇ ਬਿਦਰ ਆ ਗਏ, ਕਿਉਂਕਿ ਉਹਨੂੰ ਪਤਾ ਚੱਲ ਗਿਆ ਕ੍ਰਿਸ਼ਨ ਮੇਰੇ ਘਰ ਆਏ। ਇੱਕਦਮ ਭੱਜਾ ਹੋਇਆ ਆ ਗਿਆ। ਕੀ ਦੇਖਦਾ ਹੈ? ਛਿਲਕਾ ਸ੍ਰੀ ਕ੍ਰਿਸ਼ਨ ਖਾ ਰਹੇ ਨੇ ਤੇ ਫਿਰ ਛਿਲਕੇ ਮੇਰੀ ਘਰਵਾਲੀ ਪਕੜਾ ਲਈ ਹੈ। ਇੱਕਦਮ ਇੱਕ ਪਾਸੇ ਕੀਤਾ, ਆਖੇ ਇਹ ਕੀ ਕਰ ਰਹੀ ਹੈ, ਇਹ ਕੀ ਕਰ ਰਹੀ ਹੈ? ਹੱਥੋਂ ਕੇਲੇ ਲੈ ਛਿਲਿਆ ਤੇ ਗਿਰੀ ਦਿੱਤੀ। ਆਖਿਆ ਭਗਵਨ ਭੁੱਲ ਹੋ ਗਈ ਇਸ ਕੋਲ।
ਗਿਰੀ ਮੂੰਹ ਦੇ ਚ ਪਾ ਕੇ ਕ੍ਰਿਸ਼ਨ ਕਹਿੰਦੇ ਨੇ, ਬਿਦਰ ਜੋ ਛਿਲਕਿਆਂ 'ਚ ਸਵਾਦ ਸੀ ਇਸ ਗਿਰੀ 'ਚ ਨਹੀਂ ਹੈ, ਨਹੀਂ ਹੈ। ਪ੍ਰੇਮ ਨਾਲ, ਸ਼ਰਧਾ ਨਾਲ ਪਾਣੀ ਦਾ ਗਿਲਾਸ ਦੇਈਏ, ਉਸ ਪਾਣੀ ਦਾ ਟੇਸਟ ਕੁਝ ਹੋਰ ਹੋ ਜਾਂਦਾ ਹੈ। ਨਫ਼ਰਤ ਨਾਲ, ਘਿਰਣਾ ਨਾਲ ਦੇਈਏ, ਯਕੀਨ ਜਾਣੋ ਪਾਣੀ ਦਾ ਸਵਾਦ ਕੁਝ ਹੋਰ ਹੋ ਜਾਂਦਾ ਹੈ। ਮਨੁੱਖ ਦੀਆਂ ਭਾਵਨਾਵਾਂ ਦਾ ਭੋਜਨ ਤੇ ਅਸਰ ਹੈ, ਮਨੁੱਖ ਦੀਆਂ ਭਾਵਨਾਵਾਂ ਦਾ ਪਾਣੀ ਤੇ ਅਸਰ ਹੈ, ਮਨੁੱਖ ਦੀਆਂ ਭਾਵਨਾਵਾਂ ਦਾ ਰੇਤ ਦੇ ਜ਼ਰਰਿਆਂ ਤੇ ਅਸਰ ਹੈ। ਤਾਂ ਹੀ ਤੇ ਚਰਨ ਧੂੜੀ ਨੂੰ ਮਸਤਕ ਤੇ ਲਾ ਲੈਂਦੇ ਹਾਂ, ਮਤਾਂ ਕਿਸੇ ਨੇਕ ਪੁਰਸ਼ ਦੇ ਚਰਨਾਂ ਦੀ ਖਾਕ ਹੋਵੇ, ਚਰਨ ਧੂੜ ਹੋਵੇ। ਐਵੇਂ ਨਹੀਂ ਹੈ ਇਹ ਗੱਲ, ਹਕੀਕਤ। ਕ੍ਰਿਤ ਤੇ ਗਲਤ ਕਰ ਬੈਠੀ ਸੀ ਔਰ ਰੱਬ ਦੀ ਨੇਤ ਰਾਤ ਨੂੰ ਜਦ ਭੋਜਨ ਬਣਾਇਆ, ਦਾਲ ਸਾਗ ਦੇ ਚ ਲੂਣ ਪਾਣਾ ਹੀ ਭੁੱਲ ਗਈ, ਨਹੀਂ ਪਾਇਆ। ਅਲੂਣਾ ਸਾਗ ਖਾਧਾ, ਅਲੂਣੀ ਦਾਲ ਖਾਧੀ। ਔਰ ਸਵੇਰੇ ਜੈਸੇ ਪਹੁੰਚੇ ਨੇ ਦੁਰਯੋਧਨ ਦੇ ਘਰ, ਬੜੀ ਨਫ਼ਰਤ ਦੀ ਨਿਗਾਹ ਨਾਲ ਦੁਰਯੋਧਨ ਨੇ ਦੇਖਿਆ, ਆਖਿਆ ਠੀਕ ਹੈ, ਤੂੰ ਰਾਜ ਘਰਾਣਿਆਂ ਦਾ ਲੜਕਾ ਹੈ ਔਰ ਰਾਜਾ ਵੀ ਹੈ, ਪਰ ਤੈਨੂੰ ਪਾਲਿਆ ਤੇ ਗਵਾਲਿਆਂ ਨੇ ਨਾ, ਗੁਜਰਾਂ ਨੇ ਪਾਲਿਆ ਨਾ, ਤੇ ਤੇਰਾ ਗੁੱਜਰਪਣਾ ਗਿਆ ਨਹੀਂ। ਤੂੰ ਸਾਡੇ ਨੌਕਰ ਦੇ ਘਰ ਰਾਤ ਰਿਹਾ, ਉਹ ਸਾਡਾ ਅਦਨਾ ਨੌਕਰ ਹੈ, ਗੋਲਾ ਹੈ, ਸਾਡਾ ਮੁਲਾਜ਼ਮ ਹੈ। ਰਾਜੇ ਦਾ ਘਰ ਛੱਡ ਕੇ, ਮਹਿਲ ਛੱਡ ਕੇ ਇੱਕ ਜੋਗੀ ਦੇ। ਪਤਾ ਹੈ ਕ੍ਰਿਸ਼ਨ ਕੀ ਕਹਿੰਦੇ ਨੇ ਉੱਥੇ? ਭਗਤ ਕਬੀਰ ਨੇ ਇਸ ਵਾਰਤਾ ਨੂੰ ਦਰਜ ਕੀਤਾ, ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ, ਉਹ ਗਰੀਬ ਮੋਇ ਭਾਵੇ। ਐ ਰਾਜਨ, ਤੇਰੇ ਘਰ ਕੌਣ ਆਵੇ, ਕਿਸ ਤਰ੍ਹਾਂ ਰਾਤ ਕੱਟੀਏ? ਮੈਂ ਉਹਦੀ ਨੀਅਤ ਦੇਖਾਂ, ਭਾਵਨਾ ਦੇਖਾਂ ਕਿ ਤੇਰਾ ਹੰਕਾਰ ਦੇਖਾਂ। ਦੁਰਯੋਧਨ ਕਹਿੰਦਾ ਛੱਤੀ ਪ੍ਰਕਾਰ ਦੇ ਭੋਜਨ ਬਣਾਏ ਸਨ ਅਸੀਂ, ਪਤਾ ਨਹੀਂ ਕਿਹੜੇ ਕਿਹੜੇ ਪਕਵਾਨ ਬਣਾਏ, ਸਿਰਫ ਤੁਹਾਡੇ ਲਈ। ਉਡੀਕ ਕਰਦੇ ਰਹੇ, ਕੀ ਮਿਲਿਆ ਹੋਣਾ ਉਸ ਦੇ ਘਰ ਦੇ ਤੈਨੂੰ ਖਾਣ ਨੂੰ। ਪਤਾ ਹੈ ਸ੍ਰੀ ਕ੍ਰਿਸ਼ਨ ਕੀ ਕਹਿੰਦੇ ਨੇ? ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਨ ਬਿਹਾਨੇ। ਦਾਲ ਦੇ ਚ, ਸਾਗ ਦੇ ਚ ਉਹ ਰਸ ਆਇਆ, ਦੁਰਯੋਧਨ ਤੇਰੀ ਖੀਰ ਦੇ ਚ ਵੀ ਨਹੀਂ ਆਉਣਾ ਸੀ।
ਫਿਰ ਤੇਰੇ ਘਰ ਫਿਜ਼ੂਲ ਦੀਆਂ ਗੱਪਾਂ ਦੇ ਵਿੱਚ ਰਾਤ ਕੱਟਣੀ ਸੀ ਬਹੁਤ ਸਾਰੀ, ਸਾਰੀ ਰਾਤ ਪ੍ਰਭੂ ਦੇ ਗੀਤ ਗਾਉਂਦੇ ਰਹੇ ਹਾਂ। ਬਿਦਰ ਦੇ ਘਰ ਸਾਰੀ ਰਾਤ ਹਰੀ ਦਾ ਜਸ ਚੱਲਦਾ ਰਿਹਾ, ਮਿਲ ਕੇ ਗਾਉਂਦੇ ਰਹੇ ਹਾਂ। ਬਿਦਰ ਸੀ, ਬਿਦਰ ਦੀ ਘਰ ਵਾਲੀ, ਮੈਂ, ਅਸੀਂ ਤਿੰਨੇ ਮਿਲ ਕੇ ਪ੍ਰਭੂ ਦੇ ਗੀਤ ਗਾਉਂਦੇ ਰਹੇ ਹਾਂ। ਘਰ ਮੰਦਰ ਬਣਿਆ ਰਿਹਾ, ਘਰ ਤੇ ਹਰੀ ਦਾ ਮੰਦਰ ਬਣਿਆ ਰਿਹਾ। ਗੁਣ ਗਾਵਤ ਰਹਿਨ ਬਿਹਾਨੀ, ਸਾਰੀ ਰਾਤ ਪ੍ਰਭੂ ਦੇ ਗੁਣ ਗਾਉਂਦਿਆਂ ਬਤੀਤ ਹੋਈ। ਪਰ ਮੈਂ ਫਿਰ ਅਰਜ਼ ਕਰਾਂ, ਛਿਲਕਾ ਕ੍ਰਿਤ ਤੇ ਗਲਤ ਹੈ। ਆਮ ਮਹਿਮਾਨ ਨੂੰ ਵੀ ਬੰਦਾ ਛਿਲਕਾ ਨਹੀਂ ਪੇਸ਼ ਕਰਦਾ। ਦਵਾਰਕਾ ਦਾ ਰਾਜਾ, ਵਕਤ ਦਾ ਸੰਤ, ਅਵਤਾਰੀ ਪੁਰਸ਼ ਤੇ ਛਿਲਕਾ ਪਈ ਪੇਸ਼ ਕਰਦੀ ਹੈ, ਕ੍ਰਿਤ ਗਲਤ ਹੈ, ਨੀਅਤ ਠੀਕ ਹੈ, ਭਾਵਨਾ ਠੀਕ ਹੈ। ਪਰਮਾਤਮਾ, ਪਰਮਾਤਮਾ ਦੇ ਪਿਆਰੇ ਨੀਅਤ ਵੇਖਦੇ ਨੇ, ਸੰਸਾਰ ਕ੍ਰਿਤ ਵੇਖਦਾ ਹੈ, ਕਾਨੂੰਨ ਕ੍ਰਿਤ ਵੇਖਦਾ ਹੈ। ਕਾਨੂੰਨ ਤੇ ਸਮਾਜ ਇਹ ਦੇਖਦਾ ਹੈ ਮੈਂ ਕੀਤਾ ਕੀ ਹੈ। ਪਰਮਾਤਮਾ ਤੇ ਪਰਮਾਤਮਾ ਦੇ ਭਗਤ ਦੇਖਦੇ ਨੇ ਇਹ ਹੈ ਕੀ, ਇਹਦੀ ਨੀਅਤ ਕੀ ਹੈ।